ਗੁੱਡ ਮਾਰਨਿੰਗ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਲਓ ਜੀ, ਹੁਣ ਲੜਾਈ ਤਾਂ ਬੰਦ ਹੋ ਗਈ, ਜੰਗ ਬੰਦ ਹੋ ਗਈ, ਹੁਣ ਆਪਾਂ ਵੀਡੀਓ ਬਣਾਵਾਂਗੇ। ਪਰ ਅੱਜ ਵੀਡੀਓ ਜਿਹੜੀ ਆ ਨਾ, ਘਰੇ ਕੁਝ ਕੰਮ ਚੱਲ ਰਿਹਾ ਸੀਗਾ, ਇਹਦੀ ਵੀਡੀਓ ਤੁਹਾਨੂੰ ਬਣਾਵਾਂਗੇ। ਅੱਜ ਵਾਲਾ ਜਿਹੜਾ Vlog ਆ, ਉਹ ਸਪੈਸ਼ਲ Vlog ਆ, ਤੁਸੀਂ ਸਾਰਾ Vlog ਦੇਖਿਓ। ਆਪਾਂ ਪੂਰੇ ਦਿਨ ਦੀ ਐਕਟੀਵਿਟੀ ਤੁਹਾਨੂੰ ਦਿਖਾਉਣੀ ਆ, ਸ਼ੇਅਰ ਕਰਨੀ ਤੁਹਾਡੇ ਨਾਲ। ਤੇ ਸ਼ੁਰੂਆਤ ਕਰਦੇ ਆ, ਸਵੇਰ ਦੇ ਵੱਜ ਗਏ 8, 8 ਵੱਜ ਗਏ ਆ। ਜਿਹੜੇ ਆਪਣੇ ਮਿਸਤਰੀ ਮੁਸਤਰੀ ਆ, ਉਹ ਕੰਮਾਂ ਕਾਰਾਂ ਤੇ ਲੱਗ ਗਏ, ਠੀਕ ਆ। ਆਪਾਂ ਉਹਨਾਂ ਨੂੰ ਦੇਖਦੇ ਆ ਸਾਰਾ ਕੁਝ। ਪਹਿਲਾਂ ਚਾਹ ਚੂਹ ਪੀਂਦੇ ਆ ਤੇ ਫਿਰ ਤੁਹਾਡੇ ਨਾਲ ਮਾਹੌਲ ਸ਼ੇਅਰ ਕਰਾਂਗੇ ਸਾਰਾ। ਆ ਜਾਓ। ਲਓ ਜੀ, ਚਾਹ ਨਾਲ ਪਰੌਂਠੇ ਚੱਲਣਗੇ ਹੁਣ। ਸਵੇਰ ਸਵੇਰ ਦੇ ਟਾਈਮ ਚਾਹ ਨਾਲ ਪਰੌਂਠੇ ਖਾਂਦੇ ਆ। ਬਾਕੀ ਬੰਦੇ ਤਾਂ ਅਜੇ ਨੀਚੇ ਆ ਮਿਸਤਰੀਆਂ ਕੋਲੇ, ਆਪਾਂ ਖਾ ਕੇ ਵਿਹਲੇ ਹੋ ਜਾਂਦੇ ਆ। ਪੈਪਸੀ ਨਹੀਂ, ਇਹ ਤਾਂ ਪਾਣੀ ਆ, ਪੈਪਸੀ ਨਹੀਂ। ਚਲੋ ਜੀ, ਰੋਟੀ ਖਾ ਲਈ ਆਪਾਂ, ਮਾਹੌਲ ਚਾਲ ਦੇਖੀਏ। ਮਾਹੌਲ ਚਾਲ ਤੁਹਾਨੂੰ ਦਿਖਾਉਂਦੇ ਆ ਕੀ ਚੱਲ ਰਿਹਾ। ਭਾਈ ਮਿਸਤਰੀ ਕੀ ਕਰਦੇ ਆ। ਇੱਕ ਸਾਡਾ ਮਾਸੜ ਸੀਗਾ, ਅੱਜ ਉਹਨੂੰ ਕਿਹਾ ਸੀ ਕੁਝ ਕੰਮ ਕਰਨਾ ਸੀ ਆਪਾਂ, ਪਰ ਆਇਆ ਨਹੀਂ ਉਹ। ਦੇਖਦੇ ਹੁਣ ਹਿਸਾਬ ਕਿਤਾਬ ਕੀ ਕਰ ਰਹੇ। ਉਹ ਨਹੀਂ ਆਉਂਦਾ, ਥੱਲੇ ਨਹੀਂ ਆਉਂਦੇ, ਦੇਖ। ਉਹ ਲੱਗੇ ਆ, ਕਾਫੀ ਉੱਚੀ ਜਗ੍ਹਾ ਤੇ ਲੱਗੇ ਇਹ।
ਹਾਈਟ ਬਹੁਤ ਆ ਛੱਤੀ।
ਦੋ ਬੰਦੇ ਤਾਂ ਇਹ ਲੱਗੇ ਆ, ਦੋ ਮਿਸਤਰੀ। ਤੇ ਇੱਕ ਆਪਣਾ ਭਾਈ ਪਤਾ ਨਹੀਂ ਕਿੱਥੇ ਲੱਗਿਆ।
ਉਹ ਉੱਤੇ ਆ, ਸੈਂਡ ਪੇਪਰ ਕਰਦਾ।
ਉੱਤੇ ਆ?
ਉੱਤੇ।
ਅੱਛਾ।
ਇੱਧਰ ਆ ਜਾ।
ਠੀਕ ਆ। ਫਰੰਟ ਨਾ ਥੋੜਾ ਹੀ ਰਹਿ ਗਿਆ ਅੱਗੋਂ। ਆ ਪੇਂਟ ਕਰਨ ਦਾ, ਵਾਲ ਪੱਟੀ ਕਰ ਰਹੇ। ਚੋਬਰ ਲੱਗੇ ਆ ਨਾ Punjab ਦੇ, ਦੇਖ ਕਿਵੇਂ।
ਆਹ ਸਾਈਡ ਸਭ ਤੋਂ ਜ਼ਿਆਦਾ ਉੱਚੀ। ਹਾਈਟ ਜ਼ਿਆਦੀ ਆ।
ਹਾਈਟ ਤੇ ਥੋੜਾ ਜਿਹਾ ਔਖਾ ਕੰਮ, ਬਾਕੀ ਆਪਾਂ ਆਹ ਪੌੜੀਆਂ ਪੂੜੀਆਂ ਲਿਆਂਤੀਆਂ, ਇਹਦੇ ਨਾਲ ਸੈਟਿੰਗ ਆ ਜਾਊਗੀ। ਇੱਕ ਬੰਦੇ ਨੂੰ ਵੇਖੀਏ ਆਪਾਂ, ਇੱਕ ਕਿੱਥੇ ਲੱਗਿਆ। ਮੈਨੂੰ ਲੱਗਦਾ ਇਹ ਆਹ ਲੱਗਿਆ ਜੀ। ਉਹ ਲੱਗਿਆ ਜੀ ਬੰਦਾ, ਇਹ ਵੀ ਨਜ਼ਰ ਆ ਗਿਆ। ਅੱਜ ਇੱਕ ਬੰਦਾ ਘੱਟ, ਅੱਗੇ ਚਾਰ ਆਉਂਦੇ, ਅੱਜ ਤਿੰਨ। ਇਧਰੋਂ ਉੱਪਰੋਂ ਤੇ ਆ ਨੀਚਿਓਂ ਰਹਿੰਦਾ, ਬਾਕੀ ਸਾਰੀ ਕੰਧ ਹੋ ਗਈ ਆ, ਇੰਨਾ ਕੁ ਰਹਿ ਗਿਆ। ਤੇ ਆ ਫਰੰਟ ਫਰੰਟ ਅੱਜ ਖਿੱਚ ਲੈਣਗੇ, ਪੌੜੀਆਂ ਪੂੜੀਆਂ ਹੈਗੀਆਂ। ਮਿਸਤਰੀ, ਚਾਹ ਗਲਾਸ ਕਿੱਥੇ ਆ? ਚਾਹ ਪੀਓ। ਆ ਲੈ ਕੱਪ। ਸਾਡੇ ਨਾਲ ਦਾ ਕਿੱਥੇ?
ਥੱਲੇ ਬੈਠਾ।
ਥੱਲੇ ਬੈਠਾ?
ਉਹ।
ਅੱਛਾ।
ਉਹਦੇ ਵੀ ਵੇਖ ਚਾਹ।
ਨਹੀਂ, ਨਹੀਂ, ਉਹਦੀ ਉਹ ਥੱਲਿਓਂ ਪੀ ਲੂਗਾ ਉਹ। ਇੰਦਰਾ, ਆ ਜਾ, ਇੱਥੇ ਆ ਜਾ।
ਚਾਹ ਪੀ ਲਾ।
ਤੇ ਮੇਰੀ ਗੱਲ ਸੁਣ, ਇੱਕ ਉਹ ਤੇਸੀ ਮੋੜ ਕੇ ਆਈਏ ਸ਼ਾਹ ਨੂੰ। ਤੇਸੀ ਲੈ ਕੇ ਆ ਇੱਧਰ ਦੀ ਯਾਰ। ਲੱਗੀ ਏ ਤੇਸੀ ਦਾ ਕੰਮ, ਉਹ ਕਰੰਡੀ ਲੈਣ ਦੀ ਤੇਸੀ ਜਗ੍ਹਾ ਤੇ। ਹਾਂ।
ਕਰੰਡੀ ਤਾਂ ਉਹ ਨਵੀਂ ਥੱਲੇ ਪਈ ਡਰਮ।
ਕਰੰਡੀ ਉਹ ਮੋੜ ਕੇ ਆਉਣੀ ਯਾਰ, ਉਹਦੀ ਲੋੜ ਨਹੀਂ। ਇੱਕ ਇੱਥੇ ਸੀ ਆਪਣੇ ਕੋਲ ਕਰੰਡੀ।
ਹੈਗੀ ਆ।
ਹੈਗੀ ਆ ਨਾ, ਉਹ ਕਰੰਡੀ ਦਾ ਕੰਮ ਉਹ ਤੋਂ ਲਵਾਂਗੇ।
ਲੈ ਲਓ, ਉਹ ਇਹਦੇ ਵਿੱਚ ਰੱਖੀ, ਅਸੀਂ ਰੱਖੀ ਨਾ ਵੀ।
ਇੱਧਰ ਮਿਸਤਰੀ, ਇੱਧਰ ਕਿੰਨਾ ਕੰਮ ਆ ਰਹਿ ਗਿਆ ਛੱਤਾਂ?
ਆਹ, ਆ ਰਹਿ ਗਿਆ।
ਇੱਧਰ ਤਾਂ ਨਹੀਂ ਰਹਿੰਦਾ?
ਆਹ ਥੱਲੇ ਥੱਲੇ ਰਹਿੰਦਾ।
ਇਹ ਤਾਂ ਬਾਹਰੋਂ ਲੱਗੂ ਹਨਾ ਪੌੜੀ?
ਇਹ ਕੋਹ ਉੱਤੋਂ ਲੱਗ ਜਾਣਾ, ਕੋਹ ਬਾਹਰੋਂ।
ਹਾਂ, ਉੱਤੋਂ ਲੱਗੂ ਥੋੜਾ ਥੋੜਾ।
ਉਹ ਪੌੜੀ ਦਾ ਕੰਮ
ਠੀਕ ਹੈ। ਚੱਲ ਚਾਹ ਪੀ ਲਓ ਕੋਈ ਨਾ। ਮਿਸਤਰੀ ਨੇ ਪਰਨਾ ਬੜਾ ਘੈਂਟ ਲਿਆਂਦਾ ਹੈ। ਕਿੱਥੋਂ ਲਿਆਂਦਾ ਇਹ, ਪਿੰਡੋਂ? ਕਿੰਨੇ ਦਾ?
ਇਹ ਦੇ ਦਿੱਤਾ ਨਾ 50 ਦਾ।
ਅੱਛਾ, ਚੱਲ ਸਹੀ ਆ, ਮੂੰਹ ਮਾ ਲਪੇਟਣ ਨੂੰ ਯਾਰ ਗਰਮੀ ਬੜੀ ਹੈ ਹਨਾ। ਚੱਲ ਕੋਈ ਨਹੀਂ।
ਤੁਹਾਨੂੰ ਉਹ ਦਿਨੋਂ ਕਰੰਡੀ।
ਇਹ ਆਪਣੇ ਆੜੀ ਖਿੱਚੀ ਜਾਂਦੇ। ਮਿਸਤਰੀ, ਮੇਰੀ ਗੱਲ ਸੁਣੀ, ਆ ਜਿਹੜੀਆਂ ਟਾਈਲਾਂ ਜੀਆਂ, ਇਹਨਾਂ ਤੇ ਵੀ ਕਾਲਾ ਰੰਗ ਮਾਰ ਦਾਂਗੇ। ਹਾਂ, ਕਾਲਾ ਮਾਰਨਾ ਆਪਾਂ ਨੇ, ਠੀਕ ਹੈ। ਆਲ ਕੋਈ ਗੱਲ ਹੈ। ਹਾਂ, ਵਧੀਆ ਲਿਆਵਾਂਗੇ ਟਾਈਲਾਂ ਵਾਲਾ। ਠੀਕ ਹੈ। ਇਹ ਲਾਈਟ ਜਿਹਾ ਨਾ ਕਲਰ, ਗ੍ਰੇ ਜਿਹਾ, ਇਹਨੂੰ ਆਪਾਂ ਡਾਰਕ ਕਰ ਦੇਣਾ। ਕੰਮ ਤਾਂ ਖਤਰੇ ਵਾਲੇ ਲੱਗੇ ਆ। ਪੌੜੀ ਹੈਗੀ 15 ਫੁੱਟ ਉੱਚੀ ਹਨਾ, 15, 20, 25 ਫੁੱਟ ਦੀ ਵਾੜ ਤੇ ਉਚਾਈ ਤੇ ਲੱਗੇ ਆ ਮਿਸਤਰੀ। ਚੱਲ ਕੋਈ ਨਹੀਂ। ਕਿਉਂ?
ਜੱਗਾ ਡਾਕੂ।
ਡਾਕੂ ਆ ਮੁੰਡੇ ਵੇਖ ਚੋਪਰ ਕਿਵੇਂ ਸੁੱਤੇ ਆ ਦੁਪਹਿਰ।
ਨਹੀਂ ਨਹੀਂ, ਤੂੜੀ ਭਰਾਵਾ ਕਿੱਥੇ, ਤੂੜੀ ਤੇ ਬੜੇ ਦਿਨਾਂ ਦੀ ਪਾ ਲਈ ਆ। ਮਿਸਤਰੀ ਲੱਗੇ ਤੇ ਉਦਾਂ ਦਾ ਮੈਂ ਧੁੱਪੇ ਉਹਨਾਂ ਨਾਲ ਤੁਰਿਆ ਫਿਰਦਾ ਹੋਣਾ, ਮਾੜਾ ਬੰਨ੍ਹ ਕੇ ਮੂੰਹ।
ਨਹੀਂ, ਓਏ, ਇਹ ਪਤਾ ਕੀ ਆ, ਮੇਰੀ ਗੱਲ ਸੁਣ, ਇਹ ਤਾਂ ਐ ਸੱਚੀ ਤੂੜੀ ਪਾਉਣ ਚੱਲਿਆ ਤੇ ਜਾਂ ਉਹ ਜਾਂ ਮਾਖੋ ਲਾਹੁਣ ਚੱਲਿਆ ਇਹ।
ਉਹ ਨਹੀਂ, ਮਾਖੋ ਨਹੀਂ ਭਰਾਵਾ, ਐਨਕਾਂ ਲਾ ਲੈਣੀਆਂ, ਥੋੜਾ ਧੁੱਪ ਦਾ ਬਚਾਅ, ਗਿੱਲਾ ਪਰਨਾ ਬੰਨ੍ਹਿਆ, ਥੋੜਾ ਧੁੱਪ ਦਾ ਬਚਾਅ।
ਲੈ ਦੱਸ, ਰੰਗ ਰੰਗ ਅੱਗੇ ਜੀ ਖਾਨ ਵਰਗਾ ਤੇਰਾ, ਹੈਂ?
ਤੇ ਸੁੱਖ ਨਾਲ ਅੱਗੇ।
ਜਿਵੇਂ ਓਏ ਜੀ ਖਾਨ ਨਹੀਂ ਇੱਕ ਗਾਣੇ 'ਚ ਕਹਿੰਦਾ, ਰੰਗ ਤਾਂ ਮੇਰਾ ਵੀ ਕਾਲਾ ਪਰ ਤੇਰਾ ਤਾਂ ਬੇੜਾ ਹੀ ਬੈਠਾ ਪਿਆ। ਉਹ ਹੁਣ ਤਾਂ ਕੀ ਇਹ ਕੁੜੀਆ ਵਾ, ਕੰਮ ਹੀ ਖਤਮ ਹੋ ਗਿਆ ਏ। ਹੈਂ? ਤੇ ਉਹ ਫਿਰ ਪਤਾ ਕੀ ਕਹਿੰਦਾ ਮੁੰਡਾ, ਉਹ ਬੇਸ਼ਰਮ ਜਿਹਾ ਹੋ ਗਿਆ ਤੇਰੇ ਵਾਂਗੂ, ਪਤਾ ਕੀ ਕਹਿੰਦਾ? ਕਹਿੰਦਾ ਯਾਰ ਆ ਗਰਮੀ 'ਚ ਕਾਲਾ ਹੋ ਗਿਆ, ਕਹਿੰਦਾ ਸਿਆਲ 'ਚ ਕਿਹੜੇ ਆ, ਕਹਿੰਦਾ ਰੰਗ ਲੱਗੇ ਹੋਣਗੇ।
ਕੋਈ ਨਹੀਂ ਯਾਰ, ਧਿਆਨ ਰੱਖਣਾ ਪੈਂਦਾ ਥੋੜ੍ਹਾ ਜਿਹਾ।
ਅੱਛਾ।
ਮਾੜਾ ਨਾਲੇ ਕੋਈ ਚਾਹ ਪਾਣੀ ਲਾਗੋਂ ਉਹਨਾਂ ਨੂੰ ਫੜਾ ਦਈਦਾ।
ਨਹੀਂ ਨਹੀਂ, ਚਾਹ ਪਤਾ ਕੀ ਆ ਬਾਬਾ, ਮੇਰੀ ਗੱਲ ਸੁਣ, ਬਾਬਾ ਅੱਜ ਪਤਾ ਕੀ ਕਹਿੰਦਾ? ਕਹਿੰਦਾ ਮੈਂ ਪੀਣੀ ਕੌਫੀ।
ਬੇੜਾ ਤਾਂ
ਮੈਂ ਰੰਗ ਅੱਗੇ ਕੌਫੀ ਵਾਲਾ ਦਿਖਾਵਾਂ ਤੈਨੂੰ?
ਨਹੀਂ।
ਚੱਲੀਏ।
ਬਾਬੇ ਨਾਲ ਪੈਸੇ ਚ ਆਇਆ ਵੀ ਉੱਥੇ।
ਕਿਹੜਾ ਬਾਬਾ?
ਹੈਂ? ਬਾਬਾ ਪੇਂਟ ਵਾਲਾ।
ਦੂਜੇ ਬਾਬੇ ਵੀ ਭਰਾ।
ਨਹੀਂ, ਉਹ ਨਹੀਂ, ਬਾਬਾ ਰੰਗ ਵਾਲਾ ਇੱਕ ਤੈਨੂੰ ਦਿਖਾਊਂਗਾ ਅੱਜ। ਬਾਬਾ ਸਿਹਤ ਬਾਬਾ ਉਹਦੀ ਆਪਣੇ ਵਾਂਗੂ ਕਾਇਮ ਆ। ਚੱਕ ਲਿਆ ਸਾਰਾ ਕੁਝ, ਆ ਜਾ। ਦੇਖੀਏ ਕਰਦੇ ਕੁਛ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਸੁਣਾ ਕਿਵੇਂ ਆ? ਡਰ ਗਏ ਸਾਰੇ। ਹੈਂ? ਨਹੀਂ ਨਹੀਂ, ਇੱਧਰ ਆ, ਬਾਹਰ ਆ, ਬਾਹਰ ਆ। ਨਿੱਗਰ ਨਹੀਂ ਇਹ, ਦੇਖਦੇ ਆ ਕੀਤਾ ਕੁਛ ਕਿ ਨਹੀਂ। ਆ ਜਾਓ, ਆ ਜਾਓ, ਆ ਜਾਓ, ਬੈਠ ਓਏ ਗਰਮੀ। ਮੈਂ ਤਾਪਮਾਨ ਅੱਜ ਪਤਾ ਕਿੰਨਾ ਹੋ ਗਿਆ? ਅੱਜ 43 ਡਿਗਰੀ ਆ। ਮਿਸਤਰੀ ਵੀ ਕੀ ਕਰਨਾ ਯਾਰ ਇੰਨੀ ਗਰਮੀ 'ਚ ਦੁਪਹਿਰੇ। ਆਹ ਤਾਂ ਹੋ ਗਈ ਕੰਧ। ਆਹ ਵੀ ਲੱਗਿਆ, ਉਹ ਮੂੰਹ ਜਿਹਾ ਬੰਨ੍ਹਿਆ ਉਹਨੇ। ਹੈਂ? ਹਾਂ, ਉਹ ਬਾਬਾ ਕਿੱਧਰ ਭੇਜਤਾ ਬਾਬਾ?
ਬਾਬਾ ਉੱਥੇ ਲੱਗਾ, ਇੱਧਰ ਦੂਰੋਂ ਥੋੜ੍ਹਾ ਕੈਚ ਕਰੋ ਬਾਬੇ।
ਕਿੱਧਰ? ਇੱਧਰੋਂ ਦੇਖ ਲੈਂਦੇ ਆਪਾਂ।
ਅੱਛਾ ਜੀ, ਕੀ ਹਾਲ ਨੇ?
ਹਾਂ ਵੇ, ਇੰਨਾ ਕੁ ਹੋ ਗਿਆ ਹਨਾ। ਉਹ ਉੱਥੋਂ ਕੁ ਤੱਕ ਹੋ ਗਿਆ ਬਨੇਰਾ, ਪਰ ਕੀ ਉੱਚਾ ਔਖਾ ਹੈ ਨਾ ਯਾਰ, ਹਨਾ? ਹਾਂ।
ਆਂਹਦੇ ਸਾਨੂੰ ਵਾਜਾ ਲਿਆ ਕੇ ਦਿਓ, ਗਾਣੇ ਸੁਣਨੇ।
ਗਾਣੇ ਸੁਣਨੇ? ਵਾਜਾ ਇਹ ਮਿਸਤਰੀਆਂ ਵਾਸਤੇ ਹੀ ਮੰਗਾਇਆ ਆਪਾਂ, ਜਿਹੜਾ 260 ਦਾ ਆਇਆ।
ਨਹੀਂ ਨਹੀਂ, ਲਿਆ ਯਾਰ, 260 ਦਾ।
ਹਾਂ, ਕਿੰਨੇ ਦਾ ਆਇਆ?
600 ਦਾ ਆਇਆ ਤੇ 260।
ਆਹ ਵੇ, ਉਹ ਲੱਗਾ ਉਹਦਾ ਹੀ ਸ਼ੇਰ ਆ ਉਧਰ ਹੈ। ਹਾਏ।
ਉਹ ਨਹੀਂ ਨਹੀਂ।
ਓਏ, ਉਹ ਬਾਬਾ ਤਾਂ ਲੱਗੇ ਹੀ ਦਿਸਦਾ ਨਹੀਂ।
ਉਹ ਇਸੇ ਕੰਮ ਨੂੰ ਹੀ ਲਿਆਂਦਾ।
ਬਾਬਾ, ਕੌਫੀ ਪੀਣੀ ਦੱਸ ਦੀਂ, ਅੱਜ ਕੌਫੀ ਚੱਲੂਗੀ। ਠੀਕ ਆ। ਕੋਲਡ ਕੌਫੀ ਤਾਂ ਬਣਨੀ ਨਹੀਂ, ਐ ਬਣਾ ਕੇ ਵੀ ਠੰਡਾ ਪਾਣੀ ਪਾ ਦਾਂਗੇ। ਐ ਨਾ।
ਉੱਡੀ ਗੱਲਬਾਤ ਨਹੀਂ ਹੁੰਦੀ ਕੋਈ।
ਉਹੀ ਆ, ਬਰਫ਼ ਪਾ ਲਈ ਦੀ ਯਾਰ ਘੋਲ ਕੇ, ਮੇਰੀ ਗੱਲ ਸੁਣ, ਘੋਲ ਕੇ ਤੇ ਆਪਾਂ ਬਰਫ਼ ਪਾ ਲਾਂਗੇ ਵਿੱਚ।
ਉਹ ਕੋਈ ਨਹੀਂ, ਹਨਾ? ਸਵਾਦ ਯਾਰ, ਮੈਂ ਪਰਸੋਂ ਚੌਥ ਪੀਤੀ ਸਾਬੇ ਤੋਂ।
ਅੱਛਾ।
ਸਾਬੇ ਦੀ ਬੱਸ ਚੋਂ ਪੀਤੀ।
ਤੇ ਸਾਬਾ ਵੀ ਆਪਣੇ ਨਾਲ ਹੀ ਰਹਿੰਦਾ, ਉਹ ਕੁੜੀ ਆ, ਦੱਸ ਉਹਨੇ ਕਿੱਥੋਂ ਵਿਚਾਰੇ ਨੇ ਸਿੱਖ ਲਈ ਇੰਨੀ?
ਨਹੀਂ ਨਹੀਂ, ਉਹ ਤਾਂ ਰੈਸਟੋਰੈਂਟ ਉਹਦਾ।
ਅੱਛਾ, ਸਾਰੇ ਹੀ ਕਰ ਲੈਂਦੇ ਆ ਜਦੋਂ ਇੱਧਰੋਂ ਵਿਹਲੇ, ਸਿਆਲ ਚ ਪੀਜ਼ੇ ਬਰਗਰ ਬਣਾ ਲਓ, ਹਨਾ? ਠੀਕ ਆ। ਲੱਗ ਗਈ, ਲੱਗ ਗਈ ਪੌੜੀ ਬਸ। ਇੱਥੋਂ ਦੁਬਾਰਾ ਥੋੜ੍ਹੀ ਹੈ, ਡਿੱਗ ਨਾ ਪਵੇ।
ਨਹੀਂ ਨਹੀਂ, ਕਿਤੇ ਨੀ ਡਿੱਗਦੀ।
ਹੈਂ?
ਕਰ ਲੈ ਠੀਕ ਆ,
ਆ ਵੇਲਾ ਆਪਣਾ ਪਰਨਾ ਕੰਮ ਦੇ ਗਿਆ ਨਾ।
ਪਰਨਾ ਪੂਰਾ ਕੰਮ ਦੇ ਗਿਆ। ਇਹ ਡੂਮਣਾ ਲਾਉਣ ਵਾਲਿਆਂ ਨੂੰ।
ਉਹ ਉਹ ਚੱਕ।
ਕੋਈ ਨੀ, ਦੂਰ ਹੋ ਗਿਆ, ਕੋਈ ਚੱਕਰ ਨਹੀਂ, ਦੁਬਾਰਾ ਕਰ ਦਾਂਗੇ ਫੇਰ ਪਿਛਾਂਹ ਨੂੰ। ਜਿੱਥੋਂ ਤੱਕ ਹੱਥ ਤੁਹਾਡਾ ਪਹੁੰਚਦਾ ਉੱਥੋਂ ਤੱਕ ਕਰ ਲਓ।
ਹਾਂ, ਇਹ ਤਾਂ ਕਰਨੀ ਪੈਣੀ। ਇਹ ਗੱਲ ਕੀ ਲੈ ਆਇਆ ਵਾ ਦੱਸ, ਇਹ ਕੀ ਆ?
ਇਹ ਜੁਗਾੜ ਵੇਂਦਾ ਬੰਦਿਆਂ ਦੀ ਐਨਰਜੀ ਆ।
ਇਹਨੂੰ
ਨਵੀਂ ਲਿਆਂਦਾ, એનર્ਜੀ ਕੋਡ ਆ ਇਹ।
ਐਨਰਜੀ ਕੋਡ ਆ।
ਔਨ ਕਰ ਹੁਣ।
ਆਏ ਹਾਏ, ਇਹ ਲਿਆਂਦਾ ਬਲੂਟੁੱਥ ਨਵਾਂ। ਲਾ ਇਹਨੂੰ,
ਇਹਨੂੰ ਚਲਾਉਣਾ ਕਰਨਾ ਹੈਗਾ।
ਚਲਾਓ ਇਹਨੂੰ।
ਇੱਥੋਂ ਔਨ ਕਰ। ਆ ਪਾਵਰ ਆ, ਨੱਪ ਕੇ ਰੱਖ, ਬਸ ਛੱਡ ਦੇ। ਵੇਖੀ ਬਾਅਦ
ਦੇਖੀ ਆਵਾਜ਼ ਕਿ ਉਹ ਤੇਰੀ ਹੀ ਕਨੈਕਟ ਹੋ ਗਿਆ ਕੁੜੀ।
Welcome to the world of
ਇਹ ਤਾਂ ਇਹ ਜੰਗ ਹੀ ਲੱਗੀ ਹੁੰਦੀ ਫੇਰ ਹੈ।
Bluetooth mode.
ਮੈਂ ਉਹ ਛੱਡ ਦੇ ਲੱਗਾ ਮੈਂ।
ਉਹਦੇ ਡਰਾ ਹੀ ਦਿੰਦਾ ਖੜਾ। ਹੁਣ ਨਾ ਨੱਪੀ ਹੁਣ ਇਹਨੂੰ।
ਹਾਂ, ਆ ਦਊਗਾ ਕੰਮ ਹੁਣ ਦੇਖ। ਇਹਨੇ ਚਾਹ ਨਹੀਂ ਪੀਣੀ, ਉਹਨਾਂ ਨੇ ਮੰਗ ਲਿਆ ਪਾਣੀ। ਮਿਸਤਰੀ ਕਹਿੰਦੇ ਚਾਹ ਨਹੀਂ ਪੀਣੀ, ਗਰਮੀ ਬਹੁਤ ਹੈ ਯਾਰ, ਸੱਚੀ ਗੱਲ। ਜਾ ਵੀ ਉਰੇ ਆ, ਲਾਈਏ ਯਾਰ ਜੁਗਾੜ ਜਿਹਾ ਲਾਈਏ ਹੁਣ ਕੀ।
ਵਧੀਆ
ਉਹ ਕਹਿੰਦੇ ਮਿੱਠਾ ਪਾਣੀ ਪੀਣਾ, ਆ ਜਾ। ਚੀਨੀ ਪਈ ਹੈ ਥੋੜੀ।
ਮਿੱਠਾ ਪਾਣੀ ਬਣ ਗਿਆ, ਬਸ ਖੰਡ ਪਾਓ ਹੁਣ।
ਖੰਡ ਨਹੀਂ ਯਾਰ, ਖੰਡ ਘੱਟ ਆ। ਇੱਕ ਮਿੰਟ, ਹੈਗੀ ਹੈਗੀ, ਲੱਭ ਗਈ, ਉਹ ਲੱਭ ਗਈ। ਇੱਥੇ ਰੱਖ ਕੱਪ ਜਿਹਾ।
ਤੈਨੂੰ ਨਹੀਂ ਚੰਗੀ ਦੇਖ, ਥੋੜੀ ਇੱਕ ਹੋਰ ਪਾ ਵੀ ਆ। ਚੱਲ।
ਬਹੁਤ ਆ। ਓਏ ਪਤੰਦਰਾ, ਇਹਦੇ ਨਾਲ ਥੋੜਾ ਕਰਨਾ ਆਪਾਂ ਮਿਕਸ।
ਉਹ ਲੈ। ਹੋਰ ਕਾਹਦੇ ਨਾਲ ਕਰਨਾ?
ਬੜੀ ਆ ਚੀਨੀ, ਬਹੁਤ ਆ।
ਥੋੜਾ ਲੂਣ ਪਾ ਲਈਏ, ਲੂਣ ਪਾ ਲਈਏ।
ਹੈ ਉਹ ਬਾਹਰ ਹੁੰਦੀ ਹੁੰਦੀ ਦਬਾ ਕੇ ਰੱਖੋ।
ਉਹ ਨਹੀਂ, ਕੋਈ ਨਹੀਂ ਹੁੰਦਾ, ਆਹ ਲੂਣ ਬਹੁਤ ਥੋੜਾ ਜਿਹਾ। ਦੁੱਧ ਬਣਾਏ ਲੱਗੇ ਆ ਵੀਰ। ਉਦਾਂ ਇਸ ਵੇਲੇ ਕੌਫੀ ਪੀਂਦੇ ਹੁੰਦੇ ਆ, ਪਰ ਅਸੀਂ ਸੋਚਿਆ ਅੱਜ ਨਾ ਗਰਮੀ ਬਹੁਤ ਜ਼ਿਆਦੀ ਆ ਤੇ ਉਹ ਕਹਿੰਦੇ ਸਾਨੂੰ
ਕੌਫੀ ਨਹੀਂ ਪੀਂਦੇ, ਕੱਲਾ ਬਾਬਾ ਹੀ ਕਹਿੰਦਾ ਕੌਫੀ ਪੀਣੀ ਆ।
ਅੱਛਾ,
ਉਹਦਾ ਰੰਗ ਵੀ ਤੁਹਾਨੂੰ ਦਿਖਾਉਣੇ ਆ, ਕੌਫੀ ਵਰਗਾ ਰੰਗ ਆ, ਸਾਡੇ ਵਰਗਾ ਹੀ ਰੰਗ ਉਹਦਾ।
ਕੌਫੀ ਵਰਗਾ ਨਹੀਂ ਇਹਦਾ ਰੰਗ।
ਮਿਸਤਰੀਆਂ ਨੂੰ ਇਹ ਕੀ ਯਾਦ ਰੱਖਣਗੇ ਹੈ, ਬਾਬੇ ਵਰਗੇ ਹੀ ਯਾਦ ਰੱਖਣਗੇ। ਦੱਸੀ ਮੈਨੂੰ ਕਿੰਨਾ ਕੁ ਪਾਉਣਾ।
ਹੋਰ ਆਉਂਦਾ ਹੋਰ।
ਵੇਖ,
ਬਸ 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 ਬਸ।
ਚੱਲ ਕਰ ਇਹਨੂੰ ਮਿਕਸੋ ਗਲਾਸ ਨਾਲ। ਇਹ ਕਹਿੰਦੇ ਦੁੱਧ ਪਾਉਣਾ, ਮੈਂ ਤਾਂ ਕਹਿੰਦਾ ਇਹ ਯਾਰ ਸਹੀ ਆ ਕਿ ਨਹੀਂ।
ਇਹ ਨਹੀਂ ਯਾਰ, ਦੁੱਧ ਵਧੀਆ ਲੈਂਦੇ ਆ।
ਓਏ ਮਲਾਈ ਖੁਰ ਗਈ ਓਏ, ਖੁਰ ਗਈ ਭਰਾਵਾ।
ਦੁੱਧ ਦੱਧ ਭੋਰਾ ਪਿਆਵਾਂਗੇ ਫੇਰ ਹੀ ਗੱਲ ਬਣਨੀ।
ਆਪ ਬਣ ਗਿਆ ਜੀ, ਆਪ ਬਣ ਗਈ।
ਉਹ ਬੱਲੇ ਸ਼ੇਰਾ।
ਕਿਉਂ ਬਾਬੇ ਵਾਲੀ ਇਹਨੂੰ ਭਰ ਕੇ ਰੱਖਦਾ ਯਾਰ ਮੈਂ ਵਿੱਚ। ਬਣ ਗਿਆ, ਬਣ ਗਿਆ, ਬਸ ਲਈ ਉਹਨਾਂ ਨੂੰ।
ਤੇ ਖਾਣ
ਆਪਾਂ ਆ ਲਈਏ, ਬਰਤਨ ਲਈਏ ਉਹਨਾਂ ਦੇ ਯਾਰ।
ਪੀ ਕੇ ਵੇਖੋ ਇੱਕ ਵਾਰ, ਪੂਰਾ ਇੱਕ ਨੰਬਰ।
ਹੈਂ? ਕੋਈ ਦਾ ਪੀਣਾ ਹੋਇਆ, ਆਹ ਬਰਤਨ ਜੇ ਸਾਫ਼ ਕਰ ਲਈਏ। ਜਿਹਨੇ ਪੀਣਾ ਉਹਨਾਂ ਨੇ।
ਮੈਂ ਪੜਦੇ ਨਾ ਜੂਠਾ ਕਰਤਾ ਵੈਸੇ।
ਕਿਹੜਾ?
ਜੂਠਾ।
ਆਹ ਗਲਾਸ ਉਹਨਾਂ ਨੂੰ ਦੇ ਆ। ਤੇ ਕਿਹੜਾ ਪਾ ਹਾਂ ਟੇਸਟ। ਪਾ ਤਾਂ ਦੇ ਅੱਧਾ ਕੁ ਹੋਰ।
ਹੋਰ ਆ ਗਿਆ। ਲੈ ਵੀਰ, ਪੀ ਕੇ ਤੇ ਕਰਾਂ ਬੰਦਿਆਂ ਤੱਕ ਜੰਗ ਜੋਗਾ ਹੋ ਗਿਆ ਹੁਣ ਤੂੰ ਵੀਰ।
ਘੈਂਟ ਬਣ ਗਿਆ।
ਹੈਂ? ਘੈਂਟ। ਪੂਰਾ ਘੈਂਟ ਬਣ ਗਿਆ। ਚਲੋ, ਭਾਈ।
ਦੇ ਆ ਮਿਸਤਰੀਆਂ ਨੂੰ, ਮੈਨੂੰ ਲੱਗਦਾ ਨੀਚੇ ਆ ਗਏ। ਆਹ ਜੱਗ ਭਰ ਲਿਆ ਨਾ, ਤੇ ਆਹ ਮੈਂ ਬਾਬੇ ਨੂੰ ਦੇ ਕੇ ਆਉਣਾ, ਬਾਬਾ ਉੱਤੇ ਲੱਗਿਆ। ਜੇ ਵਧ ਗਿਆ ਉਹਨੂੰ ਹੋਰ ਦੇ ਦੀਂ। ਠੀਕ ਆ ਨਾ? ਬਾਬਾ, ਉਹ ਕਿੱਥੇ ਗਿਆ ਤੂੰ? ਆ ਲੈ ਪਾਣੀ ਫਿਰ ਨਾਲ ਦੇ।
ਨਾਲ ਦੇ ਥੱਲੇ ਆ।
ਥੱਲੇ ਆ?
ਉਹਨਾਂ ਥੱਲੇ ਪਿਆ ਜੋ ਵੀ।
ਠੀਕ ਆ। ਜੇ ਹੋਰ ਲੈਣਾ ਤਾਂ ਥੱਲੇ ਬਹੁਤ, ਬਸ ਠੀਕ ਆ। ਉਹ ਪੀ ਜਾਂਦੇ ਪਾਣੀ। ਓਏ ਗੱਲ। ਉਹ ਚੌਧਰੀ ਕਿੱਧਰ ਗਿਆ? ਜਸਪ੍ਰੀਤ, ਚੌਧਰੀ ਪਤਾ ਕਿਹਨੂੰ ਕਹਿੰਦੇ ਆ? ਜਿਹੜਾ ਮਿਸਤਰੀਆਂ ਦਾ ਹੈੱਡ ਹੋਵੇ ਜਾਂ ਕਿਸੇ ਵੀ, ਉਹਨੂੰ ਕਹਿੰਦੇ ਚੌਧਰੀ। ਕਿੱਥੇ ਗਿਆ?
ਉਹ ਚੌਧਰੀ ਬੰਨ੍ਹ ਕੇ ਤੂੜੀ ਵਾਲਾ ਸਾਫਾ ਲੱਗਿਆ ਹੋਇਆ।
ਮਿਕਸਰ। ਵਾਲ ਪੱਟੀ ਮਿਕਸ ਹੁੰਦੀ। ਇਹ ਤਾਂ ਇੱਕ ਹਿਸਾਬ ਦੀ ਮਧਾਣੀ ਆ, ਮਧਾਣੀ ਦੁੱਧ ਲੱਭ ਕੇ ਇੱਧਰ ਲੱਗੇ ਆ।
ਆ ਜਾ ਵੀਰ, ਤੂੰ ਕਿੱਧਰੋਂ ਨਿਕਲ ਆਇਆ ਵਾ?
ਨਿਕਲ ਕੇ ਲੱਭਦਾ ਲਭਾਉਂਦਾ ਆਇਆ, ਬਾਬੇ ਕੋਲੋਂ ਆਇਆ ਮੈਂ ਪਾਣੀ ਪਿਆ ਕੇ।
ਮੂੰਹ ਖੋਲ੍ਹ ਲਿਆ ਆਪਾਂ।
ਹੈਂ?
ਖਤਰਾ ਬੜਾ ਵੀਰ ਤੇ।
ਆਹ ਦਿਖਾਓ ਹਾਂ ਥੱਲੇ ਦਾ ਪੌੜੀ।
ਹੋ ਤੇਰੀ ਹੀ ਓਏ।
40 ਫੁੱਟ ਦੀ ਪੌੜੀ।
ਪੌੜੀ ਵੀ ਸਿੰਗਲ ਹੀ ਆ, ਹਨਾ?
ਅਜੇ ਇੱਕ ਹੋਰ ਬੰਨ੍ਹਣੀ ਅਜੇ, ਆ ਉੱਤੇ ਦਿਖਾ ਉੱਤੇ। ਅਜੇ ਤੱਕ ਜਾਣੀ।
ਤਾਂਹ ਨੂੰ ਤਾਂਹ ਨੂੰ।
ਹੁਣੇ ਹੀ ਇਹ ਤਾਂ ਦੋਹਰੀ ਹੋਈ ਪਈ ਤੇ ਉੱਤੇ ਤੱਕ ਕੀ ਬਣੂ ਇਹਦਾ?
ਪਰ ਇਹ ਹੋਣੀ ਵੀ ਪੈਂਦਾ ਪੱਟੀ ਆ, ਇਹਦੇ ਨਾਲ ਹੋਣੀ, ਨਹੀਂ ਤਾਂ ਬੁਰਸ਼ ਨਾਲ ਦੂਜਾ ਹੋ ਜੇ ਉੱਤੋਂ ਬੰਨ੍ਹ ਕੇ।
ਨਹੀਂ, ਨਹੀਂ, ਅਜੇ ਰਗੜਨਾ ਨਹੀਂ ਇਹਨੂੰ ਬਾਅਦ ਚ। ਅਜੇ ਤਾਂ ਇਹਦੋਂ ਵੀ ਕੰਮ।
ਇਹ ਕਿੰਨੇ ਫੁੱਟ ਆ? 30 ਫੁੱਟ ਆ, 30 ਫੁੱਟ ਲੰਬੀ ਆ। ਇਹ ਐਂ ਹੀ ਬਣਨਾ।
ਘੁੰਡ ਜਿਹਾ ਕੱਢ ਲੈ।
ਇਹਦਾ ਮੂੰਹ ਸਿਰ ਹੀ ਨਹੀਂ ਹੈਗਾ ਕਿਤੇ। ਚੁੱਕ ਯਾਰ ਕਿੱਧਰ ਪੰਗਾ ਪੈ ਗਿਆ ਕਸੂਤਾ।
ਉੱਤੇ ਵੀ 30 ਫੁੱਟ ਉੱਤੇ ਚਾਹੀਦੀ ਆ, 60 ਫੁੱਟ ਚਾਹੀਦੀ ਆ ਨਾ ਪੌੜੀ।
ਨਾ, ਨਾ, ਮੇਰਾ ਨਾ ਅੱਗੇ ਕੰਮ ਫੁੱਲ ਹੋਇਆ ਪਿਆ।
ਪੀ ਲਾ ਯਾਰ।
ਨਾ, ਨਾ, ਬਸ, ਅੱਗੇ ਮੈਂ ਨਾ ਦੂਜਾ ਫੋਕਾ
ਕਰਦਾ ਕੰਮ ਮੈਂ ਕਿ ਉੱਤੇ ਦੇ ਆਈਏ ਬਾਬੇ ਨੂੰ।
ਬਾਬੇ ਨੇ ਪੀ ਲਿਆ ਬਸ। ਮੈਂ ਪੁੱਛਿਆ, ਮੈਂ ਕਿਹਾ ਹੋਰ ਦੇਵਾਂ ਬਾਬਾ ਲਿਆ ਕੇ, ਕਹਿੰਦਾ ਨਹੀਂ ਬਸ।
ਚਲ ਬਸ।
ਕੁਛ ਪੈ ਗਿਆ, ਪੈ ਗਿਆ ਹੁਣ। ਟੀ ਮਸਾਲਾ ਵੀ ਪੈ ਗਿਆ, ਉਹ ਦੇਖ, ਰੰਗ ਦੇਖ ਚਾਹ ਦਾ ਤੂੰ।
ਬਾਬਾ, ਚਾਹ ਪੀ ਲਾ, ਆ ਜਾ। ਹੈਂ? ਚਾਹ ਪਿਆ ਬਾਬੇ ਨੂੰ, ਪਾਣੀ ਪਿਆ ਠੰਡਾ। ਕਿਉਂਕਿ ਪਰ ਠੰਡਾ ਪਾਣੀ ਨਾ ਪਿਆ, ਸਿੱਧੀ ਚਾਹ ਪਿਆ। ਜਿਹੜਾ ਨਾ ਪਤਾ ਕੀ ਹੁੰਦਾ, ਜਦੋਂ ਧੁੱਪੋਂ ਆਈਏ ਨਾ, ਠੰਡਾ ਨਹੀਂ ਪਾਣੀ ਪੀਈਦਾ, ਸਿੱਧੀ ਚਾਹ।
ਕਿਉਂ ਮਾਰਨਾ ਈ ਵਿਚਾਰੇ ਨੂੰ?
ਇੰਜਣ ਕੁੜੀ ਹਵਾ ਏ, ਅੱਗੇ ਕਿਹੜੀ ਬਰਫ਼ ਪੈਂਦੀ ਜਿਹੜੇ।
ਪੱਖਾ ਹਵਾ ਨਹੀਂ ਦੇ ਰਿਹਾ। ਬਹਿ ਜਾ ਬਾਬਾ, ਹੋ ਗਿਆ। ਬਹਿ ਜਾ।
ਹੁਣ ਤਾਂ ਯਾਰ ਗਰਮੀ 'ਚ
ਇਹ ਆਪਣੇ ਕੁਛ ਨਹੀਂ ਨਾ ਕਰਦੇ, ਇਹਨਾਂ ਨੂੰ ਖਵਾਉਣਾ ਪਿਆਉਣਾ ਪੈਂਦਾ ਇਹਨਾਂ ਨੂੰ।
ਅੱਛਾ।
ਕੱਲ੍ਹ ਇਹਨਾਂ ਨਾਲ ਵਾਅਦਾ ਕੀਤਾ ਇੰਨਾ ਥਾਂ ਕੱਢੋਗੇ ਤੇ ਤੁਹਾਨੂੰ ਰਗੜਾ ਪਿਆਵਾਂਗੇ।
ਪਤਾ ਕੀ? ਉਹ ਇਹਨਾਂ ਨਾਲ ਨਹੀਂ ਕੀਤਾ ਵਾਅਦਾ, ਉਹ ਬਾਬੇ ਨਾਲ ਹੀ ਆ।
ਨਹੀਂ, ਬਾਬੇ ਨਾਲ ਹੀ ਆ।
ਆਹ ਬਾਬੇ ਨਾਲ ਹੀ ਆ। ਉਹ ਕਿੱਧਰ ਗਿਆ?
ਕਿਤੇ ਸੁੱਖਾ ਨਾ ਪਾ ਕੇ ਪਿਆ ਦਿਓ ਮੈਨੂੰ। ਮੈਂ ਕਿਹਾ ਸੁੱਖਾ ਅਸੀਂ ਤਾਂ
ਅਸੀਂ ਆਪ ਤੇਰੇ ਵਰਗੇ ਭਰਾਵਾ, ਅਸੀਂ ਤਾਂ ਆਪ।
ਹਾਂ।
ਹਾਂ, ਮੈਂ ਕਿਹਾ ਨਹੀਂ, ਬਾਅਦ ਚ ਮੈਂ ਕਿਹਾ, ਮੈਂ ਕਿਹਾ ਬਦਾਮ ਤਾਂ ਪੀਏਗਾ? ਕਹਿੰਦਾ ਨਹੀਂ, ਬਦਾਮ ਤਾਂ ਪੀਊਂਗਾ।
ਬਦਾਮ ਤੇ ਉਹਨੇ ਪੀਣੇ ਹੀ ਆ, ਉਹਨੂੰ ਪਤਾ।
ਕੱਚੀ ਗਿਰੀ ਵਾਂਗੂ ਚੱਬ ਜਾਂਦਾ।
ਤਾਕਤ ਆਊਗੀ ਮਾਸਾ ਉਹਦੇ ਬਦਾਮਾਂ ਵਾਲਾ ਹੀ ਉਦਾਂ।
ਆਹੋ। ਨਹੀਂ, ਬਾਬੇ ਦਾ ਜ਼ੋਰ ਬੜਾ ਲੱਗਾ। ਹੁਣ ਕਿਤੇ ਲੁਕਿਆ ਤਾਂ ਨਹੀਂ ਬੈਠਾ?
ਬਾਬਾ ਸੂਰਜ ਲਾਗੇ ਲੱਗਾ ਤਾਂਹ ਨੂੰ, ਉਹ ਉੱਥੇ ਸੂਰਜ ਕੋਲੇ। ਕਿੱਥੇ ਕਿੰਨਾ ਕੁ ਰਹਿ ਗਿਆ? ਇੱਧਰੋਂ ਦਿਖਾਈਏ ਮਾੜਾ ਜਿਹਾ।
ਬਾਬਾ ਉੱਤੋਂ ਕਰਨ ਡਿਆ।
ਬਾਬਾ ਨਹੀਂ ਦਿਸਦਾ ਭਰਾਵਾ। ਨਹੀਂ, ਪਰ ਆਹ ਨੁੱਕਰ ਜਿਹੀ ਰਹਿ ਗਈ।
ਨੁੱਕਰ ਇਹ ਕਰਨਗੇ ਮਿਸਤਰੀ ਇੱਥੋਂ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ।
ਆ ਗਏ? ਚਲੋ ਵਧੀਆ, ਵਧੀਆ। ਉਹ ਲੱਗਿਆ ਈ ਨੁੱਕਰ 'ਚ। ਪੈਸੇ ਕੰਮ ਖਿੱਚੀ ਆਉਂਦਾ ਆਪਦਾ ਉਹ ਵੀ, ਹਨਾ?
ਨਹੀਂ, ਖਿੱਚੀ ਜਾਂਦਾ ਉੱਤੇ ਸਗੋਂ।
ਸਹੀ ਆ। ਉੱਪਰ ਬੜਾ ਔਖਾ, ਨਹੀਂ, ਥੱਲੇ ਨੂੰ ਹੱਥ ਕਰਕੇ ਬੜਾ ਔਖਾ ਈ ਕਰਨਾ ਉਹ ਦੇਖ।
ਨਹੀਂ, ਨਹੀਂ, ਔਖਾ।
ਹਾਂ, ਸਹੀ ਆ ਭਰਾਵਾ, ਕਹਿਣਾ ਸੌਖਾ, ਕਰਨਾ ਬਹੁਤ ਔਖਾ। ਮਜ਼ਾਕ ਕਰਦੇ ਆ ਭਰਾਵਾ, ਗੁੱਸਾ ਨਾ ਕੋਈ ਕਰ ਲਿਓ, ਠੀਕ ਆ? ਹਾਂ, ਠੀਕ ਹੈ ਨਾ? ਸਹੀ ਆ, ਸਹੀ ਆ। ਉਹ ਸਾਡਾ ਕੰਮ ਹੋਰ ਹੀ ਆ ਕੰਮ ਭਰਾਵਾ, ਅਸੀਂ ਬੰਦੇ ਹੀ ਵੱਖਰੇ ਆ। ਆਹ ਰਗੜਾ ਰੁਗੜਾ ਲੱਗੇ ਲਾਉਣ ਆਪਾਂ। ਮਾਹੌਲ ਚਾਲ ਜਿਹਾ ਕਰਦੇ ਸੈੱਟ। ਉਧਰ ਰੰਗ ਵਾਲੇ। ਬਹਿ ਜਾ ਮੁੰਡਿਆ, ਕਿਵੇਂ ਆ? ਬਹਿ ਜਾ, ਬਹਿ ਜਾ ਫਿਰ। ਇੱਧਰ ਚਾਚੇ ਹੋਣੀ ਲੱਗੇ ਆ। ਚਾਚਾ, ਸਾਰਾ ਕੁਝ ਸੌਂਫ ਸੂੰਫ ਸਾਰੀ ਪਾ ਲਈ, ਬਦਾਮ ਘੱਟ ਪਾਈਂ ਬਾਹਲੇ ਨਾ।
ਕੰਮ ਕੁਮ ਆਉਂਦੇ ਕਿਤੇ ਕੋਈ ਘੋਲ ਹੀ ਪੈਂਦਾ।
ਕੁੜੀ ਆ।
ਇਹ ਚਾਚਾ ਘੋਲਾ, ਇਹ ਘੁੰਮ ਜੋਗਾ ਅੰਦਰ ਹੋਊ ਤੇ ਫੇਰ ਹੀ ਆ।
ਉਹ ਸਾਰੀ ਪਾਤੀ ਜਿਆਦੀ ਨਹੀਂ ਗਈ, ਦੇਖੋ।
ਨਹੀਂ, ਕਿੰਨੇ ਜਣੇ ਆਪਾਂ?
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਚੱਲਣ ਦੇ ਬੰਦੇ
ਅੱਛਾ, ਚੱਲਣ ਦੇ ਫਿਰ।
ਇਹ ਜਿਆਦੀ ਫਿਰ
ਬੜੇ ਆ।
ਠੀਕ ਆ।
ਇਹ ਮਾਂ ਸੁਤਰੀਆਂ ਇਹ ਤੇ ਸਾਰਾ
ਇਹ ਕੀ ਆ? ਖਸਖਸ? ਖਸਖਾਸ।
ਲਾਉਣਾ ਰਗੜਾ ਕਿ ਤੁਸੀਂ ਰਗੜੋਗੇ?
ਉਹ ਨਹੀਂ ਲਾਉਣਾ।
ਨਹੀਂ, ਸਾਰੇ ਇਹ ਤਾਂ ਜ਼ੋਰ ਲੱਗੂਗਾ ਸਾਰਿਆਂ ਦਾ, ਦੇਖੀ।
ਸਾਰਾ ਕੁਝ ਹੋ ਜਾਣਾ। ਆਹ ਖੋਲ।
ਇਹ ਸਾਰੇ ਪਾਉਣੇ, ਕਿੰਨੇ ਕੁ ਪਾਉਣੇ?
ਨਾ, ਇਹ ਆਪਣੇ ਪਾਵਾਂਗੇ ਤੇ ਸਾਰੇ ਪਾ ਦੇ, ਸਾਰੇ ਜ਼ਿਆਦੇ ਕਿਤੇ।
ਤੇ ਫਿਰ ਵੱਢ ਲੈਨੇ ਸਾਈਡ ਤੋਂ ਵੀ।
ਹਾਂ।
ਮੈਂ ਕਰ ਹਰੀਆਂ ਲਾਚੀਆਂ ਨਾ ਚਾਚਾ ਸਾਰੀ ਪਾਈ।
ਉਹ ਉਹ ਚ ਹੈਗਾ
ਨਹੀਂ, ਹਰੀਆਂ ਨਹੀਂ ਪਾਉਣੀਆਂ ਸਾਰੀਆਂ।
ਹਾਂ, ਉਹਨਾਂ ਬਈ ਆਹ ਲਫਾਫੇ ਸਾਰੇ ਇੱਚ ਰੱਖੀ ਆ ਯਾਰ, ਉੱਡਣਗੇ ਫਿਰ।
ਲਿਫਾਫੇ 'ਚ ਹੈਗਾ।
ਆਹ ਲਫਾਫਾ ਇੱਚ ਹੀ ਫੜਾਈਓ, ਇੱਚ ਹੀ ਰੱਖਿਓ।
ਸੌਂਫ ਨਹੀਂ ਆਪਾਂ ਜ਼ਿਆਦਾ ਪਾਉਣੀ।
ਸੌਂਫ ਥੋੜੀ ਜਿਹੀ ਪਾਓ, ਦੋ ਚਾਰ ਚਮਚ ਪਾਓ।
ਪਹਿਲੀ ਗੱਲ ਤੇ ਸੌਂਫ ਨਾ ਚਾਹੀਦੀ ਪਾਉਣੀ ਕਿਤੇ।
ਹਾਂ।
ਠੰਡੀ ਹੁੰਦੀ ਹੈ।
ਹੁੰਦੀ ਤੇ ਠੰਡੀ ਆ।
ਆ ਇਹ ਚੋਂ ਪਾ ਦੇ ਯਾਰ, ਫੁੱਲ ਜਿਹੇ ਕੱਢ ਕੇ ਪਾ ਦੇ।
ਪਾ ਇਹਨਾਂ ਬੇਟਾ, ਇੰਨੇ ਨਾਲ ਬਣ ਜੂਗੀ।
ਪਾ ਦੇ, ਫੁੱਲ ਜਿਹੇ ਪਾ ਦੇ।
ਚੱਲ।
ਆਈ ਗੱਲ ਬਣਦੀ ਵੀ ਗੱਲ ਅੱਜ। ਬਦਾਮ ਕਿੰਨੇ ਕੁ ਪਾਉਣੇ ਆ?
ਹਾਂ, ਪਾਓ।
ਅੱਜ ਨਾ ਬਾਬੇ ਇੱਕ ਸਾਡੇ ਕੋਲ ਨਾ ਚਾਚਾ ਬਾਬਾ ਲੱਗਿਆ ਤੇ ਉਹਨੇ ਸਾਡਾ ਅੱਜ ਉਹਦੇ ਨਾਲ ਵਾਅਦਾ ਕੀਤਾ ਸੀ, ਜਾਂ ਤਾਂ ਪਿਆਉਣੀ ਸੀ ਕਾਲੀ ਕੌਫੀ ਉਹਨੂੰ, ਕੌਫੀ ਤੇ ਜਾਂ ਰਗੜਾ। ਉਹ ਕਹਿੰਦਾ ਰਗੜਾ ਹੀ ਪਿਆਓ। ਠੀਕ ਆ।
ਹੋਰ ਆਪ ਰਗੜਿਆ ਪਿਆ ਅੱਜ ਵੀ ਧੋ।
ਰਗੜਿਆ ਪਤਾ ਕਿਉਂ ਪਿਆ? ਨਹੀਂ, ਉਹਨੂੰ ਕੋਈ ਫਰਕ ਨਹੀਂ ਪਊ, ਰੰਗ ਹੀ ਆਪਣੇ ਵਰਗਾ ਉਹਦਾ ਵਿਚਾਰੇ ਦਾ, ਕੋਈ ਫਰਕ ਨਹੀਂ ਹੈ।
ਨਿੱਗਰ ਬੜਾ।
ਨਿੱਗਰ ਬੜਾ। ਇਹ ਹੋਰ ਚਾਚਾ ਬਦਾਮ ਹੋਰ ਪਾ ਲਈਏ, ਘੱਟ ਆ।
ਪਾ ਪਾ ਲਓ, ਮੈਂ ਆਪ ਹਿਸਾਬ ਨਾਲ ਹੋਰ ਪਾਉਣੇ ਪਾ ਲਾ।
ਲਿਆਓ ਬਦਾਮਾਂ ਨੂੰ।
ਆਹ ਦੇ ਇਹਨੂੰ ਢੇੜ ਮੜਾ ਵੱਢ ਕਾਹੇ ਨਾਲ ਵੀ ਫੇਰ ਬਾਹਾਂ ਲੱਗ ਜਾਣਾ।
ਮੈਂ ਵੜਦਾ ਦੇ ਇੱਧਰ ਯਾਰ।
ਹਾਂ, ਸਤਨਾਮ ਸਾਨੂੰ ਗੁਰੂ ਨਾਨਕ
ਪਰ ਫੜਾ ਵੱਢ ਲਈ।
ਆਪਣਾ ਚੀਜ਼ ਲੱਗਣ ਦਾ ਨਾਲ ਹੀ ਹੁੰਦਾ ਨਾ ਕਿਤੇ।
ਹਾਂਜੀ ਹਾਂਜੀ।
ਇਹਦੇ ਗੁਣ ਜੇ ਤਾਂ ਇਹ ਹੋਇਆ ਨਿੰਮ ਦਾ, ਫੇਰ ਗੁਣ ਆਊਗੇ, ਉਵੇਂ ਕਾਹਦਾ ਗੁਣ ਆਉਣਾ ਵੀ ਆਪਾਂ ਰਗੜੀ ਜਾਈਏ ਉਥੋਂ ਲਿਆ ਕੇ ਕਿੱਕਰ ਦਾ।
ਨਹੀਂ, ਨਿੰਮ ਨਿੰਮ ਦਾ, ਨਿੰਮ ਦਾ।
ਕਿੱਕਰ ਵੀ ਬੜੀ ਚੰਗੀ ਹੁੰਦੀ, ਪਰ ਇਹ ਨਿੰਮ ਦਾ ਹੀ ਆ।
ਨਹੀਂ, ਨਿੰਮ ਆ ਨਾ, ਨਿੰਮ ਬਹੁਤ ਚੰਗੀ ਹੁੰਦੀ।
ਨਹੀਂ, ਡੇਕਾਂ ਦੇ ਵੀ ਆ ਯਾਰ, ਆਹ ਤਰੀਕਾ ਨਹੀਂ।
ਇਹਨੂੰ ਚਾਚਾ ਪਾਣੀ ਨਹੀਂ ਲਾਉਣਾ ਮਾੜਾ ਜਿਹਾ?
ਨਾ, ਅਜੇ ਨਹੀਂ ਲਾਉਣਾ।
ਅੱਛਾ।
ਅਜੇ ਨਹੀਂ ਲਾਉਣਾ ਨਾ, ਆਪਾਂ ਥੋੜਾ ਜਿਹਾ ਕਾਹਲੇ ਪੈਂਦੇ ਆ, ਆਪਾਂ ਜਲਦਬਾਜ਼ੀ ਕਰਦੇ ਆ।
ਨਹੀਂ ਨਹੀਂ, ਜਲਦਬਾਜ਼ੀ ਆ ਨਹੀਂ, ਇਹਦਾ ਟਾਈਮ ਲੱਗਦਾ। ਬਾਜਨਾ ਕਿੰਨੀ ਵਧੀਆ ਆਉਣ ਡਈ ਨਾ।
ਸਮੈਲ ਆਉਂਦੀ ਆ ਹੈ?
ਸਮੈਲ ਆਉਂਦੀ ਪੂਰੀ ਟੌਪ।
ਅਜੇ ਤਾਂ ਪਾਣੀ ਵੀ ਨਹੀਂ ਪਾਇਆ ਕੁਛ ਵੀ ਇੱਧਰ।
ਅਸੀਂ ਪਹਿਲਾਂ ਦੇ ਬੈਠੇ ਨਾ, ਸਾਨੂੰ ਨਹੀਂ ਪਤਾ ਲੱਗਦਾ।
ਦੱਸ ਦਿਓ ਬਾਅਦ ਚ, ਮੈਂ ਲਾਉਣਾ ਰਗੜਾ, ਜਦੋਂ ਥੱਕ ਗਏ ਉਦੋਂ ਮੈਨੂੰ ਆਵਾਜ਼ ਦੇ ਦਿਓ।
ਨਹੀਂ ਨਹੀਂ, ਇਹ ਇੱਕ ਵਾਰ ਪੀਸ ਲੈਣ ਦੇ, ਵੇਖ ਬਣਦਾ ਕਿ ਨਹੀਂ।
ਅਸੀਂ ਉਡੀਕਣ ਹੀ ਡਏ ਆ ਕੋਈ ਆਵਾਂ।
ਨਹੀਂ, ਇਹ ਹੁਣੇ ਰਗੜਿਆ ਲੈ, ਪਤਾ ਨਾ।
ਅੱਛਾ ਅੱਛਾ।
ਇਹ ਪੱਕੇ ਬੰਦੇ ਆ।
ਉਹ ਤੂੰ ਹੱਥ ਰੱਖ ਯਾਰ, ਹੱਥ ਰੱਖ ਮੁੰਡੇ ਨੂੰ ਰਾਤ।
ਉਹ ਕੁਛ ਨਹੀਂ ਹੁੰਦਾ, ਇਹ ਪੱਕੇ ਬੰਦੇ ਆ, ਆਪਾਂ ਕੱਚੇ।
ਨਹੀਂ ਹਿਲਦਾ ਨਾ।
ਰਹਿੰਦੀ ਛੱਡ ਦੇ, ਕੁਛ ਨਹੀਂ ਹੁੰਦਾ।
ਨਹੀਂ, ਹੱਥ 'ਚ ਰੱਖ।
ਇਹਨੂੰ ਲਾਉਣ ਵਾਲਾ ਵੀ ਬੰਦਾ ਨਿੱਗਰ ਹੀ ਚਾਹੀਦਾ, ਵੇਖਣ ਨੂੰ ਐਂ ਲੱਗਦਾ ਹੌਲੀ ਹੌਲੀ ਜੀ ਕਰੀ ਐਂ।
ਤੇ ਹੋਰ ਆਪਣੇ ਵਰਗੇ ਦਾ ਸ਼ਾਹ ਕਿੱਧਰ ਗਿਆ? ਸ਼ਾਹ ਕਿੱਧਰ ਗਿਆ?
ਹੁਣ ਮੈਂ ਨਾ ਤੇ ਮੈਂ ਗੋਲ ਘੁਮਾਉਣਾ ਸ਼ੁਰੂ ਕਰ ਦੇਣਾ ਸੀ ਇਹਨੇ।
ਮਿੰਟ 'ਚ ਹੀ ਥੱਕ ਜਾਣਾ।
Punjabi ਸ਼ਾਹ ਕਿੱਧਰ ਗਿਆ?
ਹੈਂ?
ਸ਼ਾਹ ਕਿੱਧਰ ਗਿਆ?
ਚਾਹ ਆਪਣਾ? ਚਾਹ ਪਤਾ ਨਹੀਂ ਲੋਕਿਆਂ ਹੁੰਦੀ ਜਾ ਕੇ।
ਬੈ ਬਣਦਾ ਨਹੀਂ ਦੁੱਧ ਵਾਲਾ, ਦੁੱਧ ਵਰਗਾ ਹਨਾ, ਖੋਆ ਹੁੰਦਾ।
ਇਦਾਂ ਐ ਜਿਵੇਂ ਖੋਆ ਹੁੰਦਾ, ਖੋਆ ਇਸ ਤਰ੍ਹਾਂ ਦਾ ਬਣ ਜਾਂਦਾ ਰਗੜ ਰਗੜ ਕੇ।
ਠੀਕ ਆ, ਮਿਸਤਰੀਆਂ ਨੂੰ ਦੇਖ ਲਈਏ ਰੰਗ ਵਾਲੇ। ਬਾਬਾ ਬਾਹਰ ਆ ਗਿਆ ਕਿ ਨਹੀਂ?
ਨਹੀਂ, ਬਾਬਾ ਉੱਥੇ ਹੀ ਆ, ਉੱਤੇ ਉੱਤੇ ਹੀ ਆ।
ਅੱਛਾ, ਬਸ ਥੋੜਾ ਟਾਈਮ ਹੀ ਲੱਗੂਗਾ।
ਉਹ ਨਹੀਂ ਇੱਧਰ ਬਹਿ ਜਾਣਾ।
ਅੱਛਾ ਚੱਲ ਬਹਿ ਇੱਥੇ, ਖਿੱਚ ਲੈ, ਇੱਥੇ ਬਹਿ।
ਮੈਂ ਨਹੀਂ ਉੱਠਣਾ। ਇੱਥੇ ਬਹਿ, ਤੇਰੇ ਸਾਹਮਣੇ ਬਹਿ, ਇੱਧਰ ਬਰਾਬਰ ਪੈਰ ਮੈਂ ਲਾਉਣਾ, ਤੂੰ ਰਗੜ।
ਉੱਤੇ ਬਹਿ ਨਾ, ਫੇਰ ਹੀ ਗੱਲ ਬਣੂਗੀ।
ਹਾਂ, ਪੈਰ ਨਾਲ ਲਾਓ ਜਰਾ, ਜਿਸ ਤਰ੍ਹਾਂ ਮੈਂ ਲਾਇਆ ਇਸ ਤਰ੍ਹਾਂ ਪੈਰ ਲਾ ਥੱਲੇ ਨਾਲ।
ਪੈਰ ਨਾਲ ਲਾ।
ਚਾਚਾ ਜੰਗ ਲੱਗਿਆ ਆਪਣਾ, ਪਤਾ ਲੱਗਿਆ?
ਹੈਂ?
ਜੰਗ ਲੱਗਿਆ ਸੀ ਪਿਛਲੇ ਹਫਤੇ ਪਾਕਿਸਤਾਨ ਨਾਲ।
ਆਹੋ। ਆਹੋ, ਹਾਂ।
ਅੱਛਾ
ਚਾਚਾ ਕਿਤੇ ਅਮਰੀਕਾ ਗਿਆ ਸੀ ਉਦੋਂ, ਚਾਚਾ ਇੱਥੇ ਹੀ ਦੱਸ।
ਨਹੀਂ, ਮੈਂ ਕਿਹਾ ਸ਼ਾਇਦ ਨਾ ਪਤਾ ਹੋਵੇ।
ਨਹੀਂ, ਮੈਂ ਰਹਿੰਦਾ ਟੀਵੀ
ਚਾਚਾ ਨਹੀਂ
ਨਹੀਂ,
ਲਾਈ ਤੇ
ਪਰਵਾਹ ਵਰੂ ਕਰਦਾ, ਇਹ ਕਹਿੰਦਾ ਕੋਈ ਗੱਲ ਹੀ ਨਹੀਂ, ਆਉਂਦੇ ਬੰਬ
ਆਪਣੇ ਪਿੰਡ ਲਾਗੇ ਤਾਂ ਡਿੱਗਿਆ ਕੋਈ ਬੰਬ?
ਨਾ, ਆਪਣੇ ਪੱਟੀ ਡਿੱਗਾ।
ਸਾਨੂੰ
ਪੱਟੀ ਡਿੱਗਾ?
ਹਾਂ, ਪੱਟੀ ਹੈ ਨਿਸ਼ਾਨ।
ਹਾਂ।
ਓਏ ਆਪਣੇ ਲਾਗੇ ਤੇ ਬੜੇ ਬੰਬ ਡਿੱਗੇ ਆ, ਬੰਬਾਂ ਦੀ ਨਾ ਟੈਨਸ਼ਨ ਲੈ।
ਨਹੀਂ, ਹਰੀਕੇ ਵੀ, ਹਰੀਕੇ ਡਿੱਗਿਆ, ਹਰੀਕੇ ਦੋ ਤਿੰਨ ਡਿੱਗੇ।
ਹਰੀ ਜੋ ਡਿੱਗਾ ਵਾ, ਮੇਰੇ ਖਿਆਲ ਇੱਧਰ ਆਪਣੇ ਪੱਟੀਓਂ ਪਾਸੇ ਸਾਈਡ ਤੇ ਡਿੱਗਾ ਵਾ।
ਅੱਛਾ।
ਸੁੱਟਿਆ ਤੇ ਉਹਨਾਂ ਛਾਉਣੀ ਹਲੇ ਛਾਉਣੀ ਦੇ ਪਾਸੇ ਦੇਖ ਲੈਣਾ ਆਪਣੇ ਬੰਦਿਆਂ ਨੇ, ਮੁੜ ਕੇ ਨਾ ਧੱਕ ਕੇ ਲੈ ਗਏ ਮਾਰ ਕੇ ਬੰਬ ਪਾ ਕੇ।
ਅੱਛਾ, ਬਚਾ। ਆ ਹੁਣ ਇਹਨੂੰ ਕਰਦੇ ਸੈਟਿੰਗ ਜੀ ਇਹਦੀ।
ਇੱਥੇ ਚੌਂਟਣਾ ਨੀ ਮਾੜਾ ਜਿਹਾ
ਇੱਧਰ ਨੂੰ ਕਰੋ ਥੋੜਾ ਜਿਹਾ, ਇੱਥੇ
ਤੂੰ ਤਾਂ ਰੱਖ, ਤਾਂ ਤਾਂ
ਕੜਛੀਆਂ ਬੜੀਆਂ ਥੱਲੇ
ਤਾਂ ਰੱਖਦਾ ਮੈਂ। ਕਹਿੰਦਾ ਮੱਖੀ ਮਾੜੀ ਡਾਈ ਯਾਰ।
ਕੋਈ ਕੱਪੜਾ ਚਾਹੀਦਾ
ਉਹ ਉੱਥੋਂ ਚੱਕ ਲਿਆ, ਉਹ ਪਰਨਾ ਪਿਆ।
ਆ, ਕਾਲਾ ਜਿਹਾ ਪਰਨਾ ਲੈ ਲਵਾਂ।
ਉਹ ਯਾਰ ਖੱਟਾ ਲੈ ਲਾ। ਆ ਜਾ ਜਲਦੀ, ਆ ਜਲਦੀ।
ਕੋਈ ਗੱਲ ਨਹੀਂ।
ਉਹ ਨਹੀਂ, ਕੋਈ ਗੱਲ ਨਹੀਂ, ਕੋਈ
ਇੱਥੇ ਹੁੰਦਾ ਇਹ ਤਾਂ ਠਾਰ ਬੰਬਾਂ ਦਾ ਪ੍ਰਾਹੁਣਾ ਹੁੰਦਾ ਸੀ ਜਥੇਦਾਰ ਦਾ, ਤੇ ਉਹ ਹੁਣ ਛੁੱਟੀਆਂ ਪੈਣੀਆਂ
ਚਾਚਾ ਸਤਿ ਸ੍ਰੀ ਅਕਾਲ। ਉਹ ਬੱਲੇ, ਕੀ ਹਾਲ ਆ?
ਕੀ ਕਰਨਾ ਜੇ?
ਕਰਨਾ ਹੋਈ ਆਹੋ ਹੀ
ਹਾਂ,
ਰਗੜੇ ਲੱਗਣ ਦਾ ਚਾਚਾ, ਰਗੜਾ।
ਬੜਾ ਚਾਚਾ ਹਿੱਸਾ ਤੁਹਾਡਾ ਨਾ ਪਹਿਲਾਂ ਰੱਬ ਨੇ ਭੇਜਿਆ ਹੋਊਗਾ ਹਨਾ।
ਗਲਾਸ ਫੜ ਕੇ ਪਾਣੀ ਪੀਏ ਕੋ ਠੰਡਾ।
ਵੇਖ ਮੈਂ ਤੈਨੂੰ ਕਿਹਾ ਸੀ ਨਾ ਨਹੀਂ,
ਨਹੀਂ, ਪਾਣੀ ਦਾ ਚਾਚਾ ਕੀ?
ਪਾਣੀ ਦਾ ਹੁਣ ਤੈਨੂੰ ਰਗੜਾ ਹੀ ਪਿਆਵਾਂਗੇ ਕਿ ਪਾਣੀ ਕਾਹਤੋਂ ਪੀਣਾ?
ਪਾਣੀ ਪਿਆਉਣਾ ਪੈਣਾ ਵਾ ਚਾਚੇ ਨੂੰ, ਪਾਣੀ ਪਿਆਈਏ ਯਾਰ।
ਹਾਂ, ਸ਼ੁਰੂ ਕਹਿੰਦਾ ਰੱਬ ਸਾਰਿਆਂ ਭਲਾ ਕਰੇ, ਸ਼ੁਰੂ ਤੁਹਾਡੇ ਤੋਂ ਕਰੇ।
ਭਲਾ ਭਲਾ ਖੁੱਲਦਾ ਕਰੇ, ਸ਼ੁਰੂ ਚਾਚੇ ਦਾ ਕਰੇ।
ਲੈ ਵੇਖ ਲਾ, ਇਹੋ ਜਿਹੇ ਲਾਲਚੀ ਬੰਦੇ। ਕੋਈ ਚੱਕਰ ਨਹੀਂ ਯਾਰ, ਰੱਬ ਉਧਰੋਂ ਹੀ ਕਰਦੇ ਭਲਾ ਤਾਂ ਉਹਨੇ ਸ਼ੁਰੂ ਕਰਨਾ ਨਾ, ਚਾਹੇ ਇਧਰੋਂ ਕਰਦੇ ਚਾਹੇ।
ਪੈਕਾਂ ਵੱਲੋਂ ਕਰਦੇ।
ਪਿੰਡ ਦੇ ਵਿੱਚ ਆ।
ਪਤਾ ਕਿਉਂ? ਰੱਬ ਨੇ ਭਲਾ ਕਰਨਾ, ਪਰ ਲਾਈਟ
ਮੈਂ ਤੈਨੂੰ ਕਿਹਾ ਸੀ ਨਾ ਵੀ ਕੋਈ ਬੰਦਾ ਆ ਹੀ ਜਾਂਦਾ ਵਿੱਚ।
ਆ ਤਾਂ ਰਹਿਣ ਦੇ, ਟੋਮੀ ਕਰ ਗੱਲ।
ਮੈਂ ਪਾਵਾਂ ਪਾਣੀ ਵਿੱਚ?
ਕਿ ਨਹੀਂ ਸ਼ਾਹ?
ਨਹੀਂ, ਬੰਦੇ ਤਾਂ ਆਉਣੇ ਆ।
ਮੈਂ ਭਾ ਕਹਿੰਦਾ ਸੀ ਕਿੰਨੇ ਬੰਦੇ, ਮੈਂ ਕਿਹਾ 10 ਤੇ ਆਪਾਂ ਵਾਂ ਤੇ ਕੋਈ ਹੋਰ ਵੀ ਆ ਸਕਦਾ ਹੈ।
ਅੱਛਾ, ਤੈਨੂੰ ਪਤਾ ਸੀ?
ਪਤਾ ਨਹੀਂ, ਸੌਂ ਲੱਗੇ।
ਚਾਚਾ, ਤੈਨੂੰ ਦੱਸਿਆ ਸੀ ਇਹਨੇ ਵੀ ਚਾਚਾ ਆ ਜੀ?
ਦੱਸਿਆ।
ਦੱਸਿਆ ਸੀ ਨਾ। ਮੈਂ ਕਿੱਡਾ ਗੰਦਾ ਐ ਭੈੜੀ ਜਿਹਾ।
ਕਿੰਨੇ?
ਇਹ ਮੈਨੂੰ ਕਹਿੰਦਾ, ਮੈਂ ਕਿਹਾ ਬੰਦੇ ਕਿੰਨੇ ਗਿਣ, ਕਹਿੰਦਾ 10। ਮੈਂ ਕਿਹਾ ਦੁਬਾਰਾ ਗਿਣ ਲੈ, ਕਹਿੰਦਾ 10 ਤਾਂ ਇਹ ਹੋ ਗਏ ਆਪਣੇ ਤੇ ਇੱਕ ਦੋ ਹੋਰ ਆ ਸਕਦੇ ਕਹਿੰਦਾ।
ਨਹੀਂ, ਸੌਂ ਲੱਗੇ ਮੈਂ ਨਹੀਂ ਦੱਸਿਆ।
ਅੱਗੋਂ ਇਹ ਗੱਲ ਕਹੀ ਇਹਨੇ।
ਇਹ ਪਹਿਲੇ ਬੁਕਿੰਗ ਕਰਕੇ ਆਇਆ ਇਹਨੇ।
ਨਹੀਂ ਨਹੀਂ, ਮੈਂ ਨਹੀਂ ਦੱਸਿਆ ਕਿਤੇ।
ਯਾਰ ਛੇਤੀ ਆ ਛੇਤੀ, ਬਾਬੇ ਹੋਣੀ ਸਾਰੇ ਉਡੀਕੀ ਜਾਂਦੇ ਤੈਨੂੰ। ਮਿੱਠਾ ਪਾ ਤੇ ਸ਼ਰਦਾਈ ਅਸੀਂ ਬਣਾਤੀ ਆ, ਵੰਡ ਦੇ ਸਾਰਿਆਂ ਨੂੰ। ਆ ਰੱਬ ਕਰੇ ਤੇਰਾ ਵਿਆਹ ਹੋ ਜੇ ਛੇਤੀ।
ਉਹ ਮਾੜਾ ਰੱਖ
ਆ ਤੇਰੀ ਹੀ।
ਮੈਂ ਆਪ
ਇੱਥੇ ਰੱਖ, ਇੱਥੇ ਰੱਖ।
ਦੇ ਰਹਿਣ ਦੇ ਤੇ ਬਾਲਾ ਲੋੜ ਤੇ ਮਾੜਾ ਗਰਮ ਕਰਕੇ ਛੇਤੀ।
ਆ ਬੰਦਾ ਰਹਿ ਗਿਆ, ਦੇਖੋ।
ਆ ਭਾ ਵਾਧੂ ਸਮਾਨ।
ਬੰਦਾ ਨਾ ਕੋਈ ਰਹਿ ਜੇ ਭਰਾਵਾ।
ਪਾਪੇ ਨੂੰ ਫੜਾ ਗਿਆ ਯਾਰ।
ਆ ਪਾਪੇ ਨੂੰ ਫੜਾ।
ਉਹਨੂੰ ਕੁਲਦੀਪ ਮਾਰੋ ਯਾਰ ਆਵਾਜ਼।
ਉਹ ਤੇ ਚਾਹ ਬਣਾ ਕੇ ਬੈਠਾ ਤੇ।
ਉਹ ਜ਼ਿਆਦਾ ਨਾ ਪੀਓ ਗੁਰੂ ਗੋਬਿੰਦ ਜੀ ਨਾ ਡਿੱਗ ਪਿਓ ਕਿਤੇ।
ਓ ਨਹੀਂ, ਕਿਉਂ ਡਰਾਉਣਾ ਬੰਦਿਆਂ ਨੂੰ? ਕੀ ਆ, ਬੰਦੇ ਅੱਗੇ ਡਰੇ ਫਿਰਦੇ ਆ।
ਪਾਪੇ ਨੂੰ ਮੈਂ ਕਿਹਾ ਪਾਪਾ ਆਜੋ ਪੀ ਲੋ ਰਗੜਾ। ਪਾਪਾ ਨਾ ਮੈਂ ਮਰਨਾ ਪੀ ਕੇ।
ਨਹੀਂ, ਬੈਠੇ ਠਾਤੀ ਬਹੁ ਕੰਦਾਂ ਦੇ ਬੈਠੇ ਨੇ।
ਹਾਂਜੀ।
ਯਾਰ ਵਾਲ ਲੀਕ ਹੋ ਗਿਆ, ਗੇਟ ਵਾਲ ਲੀਕ ਹੋ ਗਿਆ ਤੇ ਹੁਣ ਟੈਂਕੀ ਖਾਲੀ ਕੀਤੀ ਹੌਲੀ ਹੌਲੀ।
ਦੇਖ ਧਿਆਨ ਨਾਲ, ਵਾਲ ਲੀਕ ਹੋ ਗਿਆ ਸੀ।
ਮਾੜਾ ਜਿਹਾ ਇਹਨੂੰ ਸਪੋਰਟ ਰੱਖੀ ਮਾੜੀ।
ਇਹ ਦੂਜੇ ਨੂੰ ਕਿ ਤੀਜੇ ਨੂੰ? ਤੀਜੇ ਨੂੰ।
ਆਹੋ, ਜਿਹੜਾ ਆਪਾਂ ਤੋੜਨ ਹੈ ਇਹ ਹੁਣ ਆਪਾਂ ਆਪੇ ਮਿਸਤਰੀ ਪੁਣਾ ਕਰਨ ਡਿਆ, ਹੁਣ ਇਹਨੂੰ ਲਾਵਾਂਗੇ।
ਇਹ
ਸਮਾਨ ਇਹਦਾ ਵੀ ਲਿਫਾਫੇ ਲੈ ਕੇ ਆਂਦਾ ਆਪਾਂ ਬੈਗ 'ਚ।
ਨਵਾਂ ਲਿਆਉਣਾ ਪਊ ਹੁਣ ਹੋਰ ਤੇਰੀ ਅੱਖ ਭੈਣ ਦਾ।
ਆ ਅੱਖਾਂ ਅੱਖਾਂ ਤੋਂ ਬਚਾਇਓ,
ਲਿਆਂਦਾ ਬੈਂਡ ਜਿਹਾ,
ਉਰੇ ਆ ਜਾ, ਉਰੇ ਆ ਜਾ।
ਪਰੇ ਹੋ ਮੜਾ।
ਬੈਂਡ ਨਵਾਂ ਲਿਆਂਦਾ, ਉਹ ਬੈਂਡ ਜਿਹਾ ਪਊਗਾ।
ਹਾਂ,
ਆ ਵੀ ਆਹ ਨਹੀਂ ਸਾਲੀ ਚੀਜ਼ ਲੈਂਦੀ, ਬਾਕੀ ਤੇ ਫਿਰ
ਹੈਂ? ਨਹੀਂ, ਇਹ ਲਾਉਣੀ ਪੈਣੀ ਆ।
ਲਾਉਣੀ ਪਊਗੀ। ਵੇਖੀ ਇਹ ਨਾ ਵੇਖੀ ਹਵਾ
ਦੇਖ ਆਪਾਂ ਤੋੜ ਕੇ
ਇਹ
ਭੈਣ ਚੋ
ਖਿਲਾ ਰਹੀ
ਮਿਸਤਰੀਆਂ ਨੂੰ ਪਤਾ ਹੁੰਦਾ ਨਾ।
ਤੋੜ ਵੀ ਬੈਠੇ ਆ। ਹੈਂ,
ਹੈ।
ਨਹੀਂ ਇਹ ਤਾਂ ਲਾਉਣੀ ਪੈਣੀ।
ਹੈ, ਲਾਉਣੀ ਪਊਗੀ, ਬੜਾ ਔਖਾ।
ਟੁੱਟੂਗੀ ਇਹ।
ਉਹ ਤਾਂ ਟੁੱਟ ਗਿਆ ਤੇ ਆਹ ਥੋੜਾ ਮਜ਼ਬੂਤ ਆ ਕੰਮ। ਇਹਨੂੰ ਕੱਟ ਲੈਨੇ ਆ ਬਲੇਡ ਨਾ।
ਆਹੋ, ਕੱਟਿਆ ਜੂ।
ਇੰਜ ਕਰਦੇ ਇਹਨੂੰ ਦੋ ਕੱਟ ਪਾਈ।
ਆਉਂਦੀ ਨਹੀਂ ਸੈਟਿੰਗ?
ਸੈਟਿੰਗ ਆ ਗਈ ਬਸ। ਇਹ ਨਾ ਉੱਤੋਂ ਤੋੜ ਪੇਚਕਸ ਪਲਾਸ ਨਾਲ ਤੋੜ ਤੋੜ ਕੇ ਲਾਇਆ ਸੋਲੂਸ਼ਨ, ਤੈਨੂੰ ਪਤਾ ਜਿੱਥੇ ਲੱਗ ਜਾਵੇ ਲੈਣ।
ਸੈਟਿੰਗ ਸੈਟਿੰਗ ਕਰ ਯਾਰ, ਆਪਾਂ ਬਾਬੇ ਮੱਥਾ ਟੇਕ ਕੇ ਆਉਣਾ ਗੁਰਦੁਆਰਾ ਸਾਹਿਬ, ਜਲਦੀ
ਹਾਂ,
ਠੀਕ ਆ, ਠੀਕ।
ਕਰ। ਚਾਚਾ, ਜਾਣਾ ਚਾਹੀਦਾ ਨਾ ਉਹ ਅੱਜ
ਕਿਸੇ ਨੂੰ ਚੱਲ ਭਾਵੇਂ ਜਦੋਂ ਮਰਜ਼ੀ ਚੱਲ ਜਾ ਕਰੋ। ਕਿਹੜੇ ਵਕਤ ਲੈ ਨਾ ਆਪਣਾ ਬੰਦਾ ਉੱਥੇ ਹੀ ਰਹਾਂ।
ਆ ਕਿਲਾ ਸਾਹਿਬ। ਹਾਂ, ਨਹੀਂ ਨਹੀਂ, ਆਪਾਂ ਮੱਥਾ ਟੇਕਦੇ ਆ ਰੋਜ਼।
ਆਪਾਂ ਚੱਲਦੇ ਆਂ ਬਸ। ਆ ਆਪਣਾ ਹੋ ਗਿਆ ਕੰਮ ਹਿਸਾਬ ਨਾਲ ਡਨ।
ਹਾਂ, ਬੰਦਾ ਕੀ ਕਰਦਾ?
ਆਉਣਾ ਉਹਨੇ। ਅਸੀਂ ਨਾ ਸੋਲੂਸ਼ਨ ਲਾ ਕੇ, ਇਹ ਬੁਰਸ਼ ਨਾਲ ਹੀ ਆਉਂਦਾ, ਬੜਾ ਘੈਂਟ ਆ ਯਾਰ, ਹਨਾ?
ਬੁਰਸ਼ ਨਾਲ ਹੀ। ਇਹ ਸੋਲੂਸ਼ਨ ਪਤਾ ਕਿੰਨੀ ਪੱਕੀ ਚੀਜ਼ ਹੈ, ਜਿੱਥੇ ਲੱਗ ਗਿਆ ਲਹਿਣਾ ਨਹੀਂ, ਚੀਜ਼ ਟੁੱਟੂਗੀ।
ਹੈਂ?
ਹਾਂ,
ਤੇ ਆਪਾਂ ਕੀ ਕਰਨਾ ਸੀ ਬਾਅਦ ਚ ਯਾਰ?
ਕੀ
ਥੋੜਾ ਛੋਟੀ ਡੱਬੀ ਲੈ ਆਉਣਾ।
ਨਹੀਂ, ਛੋਟੀ ਉਹ ਟਿਊਬ ਜੀ ਅਸਲੋਂ ਛੋਟੀ ਮਿਲਦੀ, ਉਹ ਫਿਰ ਮੈਂ ਕਿਹਾ ਇਹਨਾਂ ਦੇ ਚੰਗੀ ਤਰ੍ਹਾਂ ਲੱਗੇ ਹੀ ਨਾ।
ਲੱਗੇ ਹੀ ਨਾ ਪਲਾਸਟਿਕ ਚ ਬਣਾ। ਦੇਖੋ ਇਹਦਾ ਜੋੜ ਕਿੰਨਾ ਪੱਕਾ ਹੁੰਦਾ ਨਾ।
ਤੇ ਬਸ ਐਂ ਹੀ ਲਾ ਦੇਣਾ, ਕੁਛ ਨਹੀਂ ਕਰਨਾ?
ਬਸ। ਨਾ ਨਾ, ਕਰਨਾ ਇਹਦਾ ਕੀ, ਬਸ ਇਹਨੂੰ ਪੁਸ਼ ਕਰੋ ਜ਼ੋਰ ਨਾਲ।
ਨਾ, ਇਹ ਕੰਮ ਵੀ ਬੜਾ ਜ਼ਰੂਰੀ ਸੀ ਯਾਰ, ਪਤਾ ਕਿਉਂ?
ਹੂੰ।
ਆਪਾਂ ਮੋਟਰ ਭਰਨੀ, ਫਿਰ ਟੈਂਕੀ ਭਰਨੀ ਤੇ ਆਪਾਂ ਟੈਂਕੀ ਕੀਤੀ। ਦਰਸ਼ਨ ਕਰ ਲਏ ਗੁਰੂ ਮਹਾਰਾਜ ਦੇ, ਸੱਚੇ ਪਾਤਸ਼ਾਹ। ਹੋਰ ਬਾਊ ਕਿਵੇਂ ਆ? ਇਹ ਸਾਡਾ ਗੁਰਦੁਆਰਾ ਸਾਹਿਬ। ਤੇ ਇਹ ਮੁੰਡਾ ਪਤਾ ਕਿਹੜਾ ਸੀ? ਇਹ ਪਾਠ ਕਰਦਾ ਇੱਥੇ ਗੁਰਦੁਆਰਾ ਸਾਹਿਬ ਤੇ, ਆ ਜਿਹੜਾ ਛੋਟਾ ਜਿਹਾ ਲੰਘ ਕੇ ਗਿਆ।
ਠੀਕ ਠੀਕ। ਅੱਛਾ ਅੱਛਾ, ਠੀਕ ਆ।
ਤੇ ਆ
ਮੱਥਾ ਆਪਾਂ ਟੇਕ ਲਿਆ ਗੁਰੂ ਘਰ ਤੇ ਲਾਈਟ ਹੈ ਨਹੀਂ ਅੰਦਰ, ਸੇਕ ਬੜਾ ਹੈ ਦਰਬਾਰ 'ਚ।
ਨਹੀਂ, ਮੈਨੂੰ ਲੱਗਦਾ ਆ ਗਈ ਯਾਰ, ਹਨਾ?
ਤੇ ਹੁਣ ਆ ਗਈ, ਹਾਂ। ਹੁਣ ਆਪਾਂ ਆ ਗਏ ਤੇ ਫੇਰ ਬਹਿੰਦੇ ਆਪਾਂ। ਉਹ ਆਪਣਾ ਸਾਹਮਣੇ ਘਰ ਆ, ਉਹ ਦਿਖਾ ਦੇ ਸਾਹਮਣੇ, ਬਿਲਕੁਲ ਹੀ ਗੁਰੂ ਘਰ ਦੇ ਲਾਗੇ।
ਉਹ ਸਾਹਮਣੇ ਘਰ ਆ ਗੁਰੂ ਘਰ ਦੇ, ਆ ਸਾਹਮਣੇ ਇਹ ਆਹ ਵਾਲਾ ਘਰ ਆ।
ਉਹ ਪੇਂਟ ਦਾ।
ਉਹ ਲਾਈਟ ਜੀ ਜਗ ਰਹੀ, ਪੇਂਟ ਆਪਾਂ ਕਰ ਰਹੇ ਆ ਨਾ, ਤੇ ਉੱਤੇ ਇਹ ਰਹਿੰਦਾ ਬਸ ਜ਼ੂਮ ਕਰਕੇ।
ਹੂੰ।
ਆਹ ਵਾਲਾ ਘਰ ਆ ਆਪਣਾ, ਉਹ ਵੇਖੋ।
ਉਹ ਲਾਈਟਾਂ ਜਗਾਤੀਆਂ।
ਠੀਕ ਆ। ਤੇ ਸੱਚੇ ਪਾਤਸ਼ਾਹ ਪਰਮਾਤਮਾ, ਕਿਉਂਕਿ ਜਿਹੜਾ ਨਾ ਸਾਰਾ ਕੁਝ ਜਿਹੜਾ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ, ਜਿੰਨਾ ਵੀ ਕੁਝ ਦਿੰਦਾ ਨਾ ਪਰਮਾਤਮਾ, ਰੋਟੀ ਦਿੰਦਾ, ਉਹ ਇਹੀ ਦਿੰਦਾ। ਅੰਦਰ ਬੈਠਦੇ ਯਾਰ, ਲਾਈਟ ਆ ਗਈ, ਆ ਜਾ।
ਚਲੋ ਦਰਬਾਰ ਚੰਗੀ ਤਰ੍ਹਾਂ ਦਿਖਾ ਦੇਣਾ।
ਹਾਂ ਆ ਜਾ, ਦਰਬਾਰ ਦੇਖ ਗਿਆ।
ਚਲੋ ਆ ਸਰੀਆਂ ਤੋਂ ਬਚ ਕੇ ਚੱਲ ਪਏ ਪੱਖੇ।
ਹਾਂ, ਅੰਦਰ ਬੈਠਦੇ ਆ ਫਿਰ ਆਪਾਂ।
ਹਾਂ।
ਆ ਜਾ ਸੱਚੇ ਪਾਤਸ਼ਾਹ ਪਰਮਾਤਮਾ, ਆ ਜਾ ਬੈਠ ਜਾ।